ਹੋਏ ਨੇ ਆ ਕੱਲ ਪਰਸੋਂ ਹਨਾ, ਉਹ ਟੈਟੂ ਵਾਲੀ ਦੁਕਾਨ ਤੇ।
ਹੂੰ।
ਸਰ ਉਹਦੇ ਵਿੱਚ ਉਹ ਦੋਵੇਂ ਜਿਹੜੇ ਜਿਹੜੇ ਬੰਦੇ ਲੜੇ ਨੇ, ਉਹ ਅਸਲ 'ਚ ਬੰਦੇ ਸਾਡੇ ਹੀ ਨੇ ਸਾਰੇ। ਹੁਣ ਪਰ ਅਸੀਂ ਥੋੜੀ ਕਿਸੇ ਨੂੰ ਕਹਿੰਦੇ ਹਾਂ ਤੁਸੀਂ ਜਾ ਕੇ ਗੋਲੀਆਂ ਮਾਰੋ ਜਾਂ ਕੁਛ ਕਰੋ। ਆਪਸ 'ਚ ਲੜੇ ਨੇ ਉਹ, ਉੱਥੇ ਟੈਟੂ ਵਾਲੀ ਦੁਕਾਨ ਤੇ ਗਏ ਨੇ, ਉਹ ਮੁੰਡਾ ਉਹਨੂੰ ਮਾਰਨ ਗਏ ਨੇ, ਠੀਕ ਹੈ, ਉਧਰੋਂ ਉਹਨੇ ਗੋਲੀ ਚਲਾਤੀ, ਉਹ ਮਰ ਗਿਆ ਮੁੰਡਾ ਉੱਥੇ। ਉਹ ਬਾਅਦ ਚ ਉਹ ਬਾਹਰ ਖੜੇ ਗੋਲੀਆਂ ਮਾਰੀ ਜਾਂਦੇ ਨੇ। ਉਹ ਵੀਡੀਓ ਤੁਸੀਂ ਵੇਖੀ ਸਰ ਉਹ ਵਾਲੀ? ਨੰਬਰ ਤੇ ਪਹਿਲਾਂ ਐਸਐਸਪੀ ਦਾ, ਐਸਐਸਪੀ ਆਪਣਾ ਮਾਨਕੀ ਐਸਐਸਪੀ ਦਾ ਭੁਪਿੰਦਰ ਸਿੰਘ ਜੀ, ਆਪਣੇ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ, ਮੈਂ ਉਹਨਾਂ ਨੂੰ ਗੱਲ ਕਹਿਣਾ ਚਾਹੁੰਦਾ, ਉਹ ਬੜੇ ਵਧੀਆ ਇਨਸਾਨ ਨੇ।
ਹੂੰ।
ਤੇ ਐਵੇਂ ਕਿਸੇ ਆ ਜਿਹੜੇ ਮੁਲਾਜ਼ਮ ਮੇਰੇ ਬਾਰੇ ਉਂਗਲਾਂ ਲਾਉਂਦੇ ਨੇ ਥੱਲੜੇ, ਉਹਨਾਂ ਦੀ ਗੱਲ ਨਾ ਸੁਣੀ ਜਾਵੇ। ਮੈਂ ਕੋਈ ਏਡਾ ਮਾੜਾ ਇਨਸਾਨ ਨਹੀਂ ਹੈਗਾ ਤੇ ਨਾ ਮੈਨੂੰ ਕੋਈ ਸ਼ੌਕ ਬੰਦੇ ਮਾਰਨ ਦਾ। ਜੇ ਮੈਂ ਮੈਨੂੰ ਆਪਦੇ ਦੇਸ਼ ਨਾਲ, ਮੈਨੂੰ ਆਪਦੇ ਸ਼ਹਿਰ ਨਾਲ ਬੜਾ ਪਿਆਰ ਏ, ਮੈਂ ਛੱਡਣਾ ਨਹੀਂ ਚਾਹੁੰਦਾ ਸੀ ਉਹ ਚੀਜ਼ਾਂ, ਪਰ ਮੈਨੂੰ ਇਹ ਚੀਜ਼ਾਂ ਛਡਾਈਆਂ ਗਈਆਂ ਨੇ। ਆਸ਼ੂ ਮੋਂਗਾ ਮੇਰੇ ਦੋ ਘਰ ਛੱਡ ਕੇ ਰਹਿੰਦਾ, ਮੇਰੀ ਗਲੀ 'ਚ ਹੀ ਰਹਿੰਦਾ ਉਹ। ਇੱਥੇ ਸਵੇਰ ਦੇ ਮੇਰੇ ਸਾਢੇ ਛੇ ਸੱਤ ਵਜੇ ਮੈਂ ਸੁੱਤਾ ਪਿਆ ਸੀਗਾ, ਉੱਠਿਆ ਵਾਂ, ਕਹਿੰਦੇ ਆ ਮਰਡਰ ਹੋ ਗਿਆ।
ਹੂੰ।
ਮੈਂ ਕਿਹਾ ਯਾਰ ਬੜਾ ਮਾੜਾ ਆ। ਇਹਨਾਂ ਨੂੰ ਇੱਕ ਹਫ਼ਤੇ ਪਹਿਲਾਂ ਹੀ ਸਮਝਾਇਆ ਸਾਰਿਆਂ ਨੇ ਕਿ ਆਪਸ ਦੇ ਵਿੱਚ ਕਾਨਫਰੰਸ 'ਚ ਮੈਂ ਸੀਗਾ, ਮੈਂ ਸਾਰਿਆਂ ਨੂੰ ਸਮਝਾਇਆ, ਮੈਂ ਕਿਹਾ ਨਾ ਲੜੋ, ਤੁਹਾਡੇ ਵਿਆਹ ਹੋਏ ਹੋਏ ਨੇ, ਜਿਹੜਾ ਮੁੰਡਾ ਮਰਿਆ ਉਹਦਾ ਵੀ ਬੱਚਾ ਹੈ, ਜਿਹੜੇ ਮਾਰਨ ਆਏ ਉਹ ਵੀ ਉਹ, ਉਹ ਮੁੰਡਾ ਚਲੋ ਛੜਾ, ਜਿਹੜੇ ਨਾਲ ਉਹਦਾ ਅਮਰਜੀਤ ਸੀਗਾ ਜਿਹਦੇ ਗੋਲੀਆਂ ਚਲਾਉਣ ਦੀ ਗੁਰਜਿੰਦਰ, ਉਹਨੂੰ ਗੁਰਜਿੰਦਰ ਇਕੱਲਾ ਮੁੰਡਾ ਕਰਦਾ, ਉਹਨੂੰ ਗੁਰਜਿੰਦਰ ਨੂੰ ਹੁਣ ਰਿਮਾਂਡ ਦੇ ਇਸ ਟਾਈਮ ਉਹਨਾਂ ਦੇ ਨਾਲ।
ਹੂੰ।
ਪੁਲਿਸ ਉਹਨਾਂ ਨੂੰ ਪੁੱਛੇ ਕਿ ਆਸ਼ੀਸ਼ ਨੇ ਕਿੰਨਾ ਸਮਝਾਇਆ ਗੁਰਜਿੰਦਰ ਨੂੰ, ਤੂੰ ਇਹ ਕੰਮਾਂ 'ਚ ਨਾ ਪੈ, ਨਾ ਪੈ। ਅੱਜ ਤੋਂ ਨਹੀਂ, ਬੜੇ ਬੜੇ ਟਾਈਮ ਤੋਂ ਸਾਡੇ ਨਾਲ ਜੁੜਿਆ ਹੋਇਆ। ਅਸੀਂ ਗੁਰਜਿੰਦਰ ਨੂੰ ਕਦੇ ਨਹੀਂ ਕਹਿ ਸਕਦੇ ਉੱਥੇ ਜਾ ਕੇ ਗੋਲੀ ਚਲਾ। ਆ ਅਮਰਜੀਤ ਏ, ਅਮਰਜੀਤ ਆ ਮਰਡਰ 'ਚ ਸੀ ਉਹ ਵਾਲੇ ਦੇ ਖਰੜ ਵਾਲੇ 'ਚ, ਜੇਲ੍ਹ 'ਚੋਂ ਬਾਹਰ ਆਇਆ, ਇਹਨੇ ਵਿਆਹ ਕਰਾਇਆ।
ਹੂੰ। ਹੂੰ।
ਮੈਂ ਕਿਹਾ ਤੂੰ ਆਪਦਾ ਆਪਦਾ ਵਿਆਹ ਕਰਾ ਲਿਆ, ਆਪਦੀ ਵਹੁਟੀ ਦਾ ਧਿਆਨ ਰੱਖ, ਸ਼ਹਿਰ ਛੱਡ ਕੇ ਕਿਤੇ ਪਾਸੇ ਰਿਹਾ। ਹੁਣ ਉਹ ਆਪ ਹੀ ਨਹੀਂ ਕਰ ਰਹੇ, ਗੋਲੀਆਂ ਚਲਾ ਰਹੇ ਨੇ ਆਪ। ਅਸੀਂ ਥੋੜੀ ਸਰ ਉਹਨਾਂ ਨੂੰ ਕਹਿ ਰਹੇ ਹਾਂ ਤੁਸੀਂ ਗੋਲੀ ਚਲਾਓ। ਆਹ ਜਿਹੜਾ ਕੱਲ ਮਰਡਰ ਹੋਇਆ, ਜਿਹੜਾ ਮੁੰਡਾ ਮਰਿਆ ਨਾ ਸਰ, ਜਿਹੜਾ ਮੁੰਡਾ ਮਰਿਆ ਆਸ਼ੂ ਮੋਂਗਾ, ਉਹਦੀ ਬਾਂਹ ਤੇ ਅਮਰੀਕੇ ਦਾ ਟੈਟੂ ਏ।
ਹੂੰ। ਹੂੰ।
ਅਮਰੀਕੇ ਦੇ ਆਸ਼ੂ ਮੋਂਗੇ ਦਾ ਬੜਾ ਪਿਆਰ ਏ, ਕੋਈ ਏਡੀ ਦੁਸ਼ਮਣੀ ਨਹੀਂ ਨਾ। ਅਮਰੀਕਾ ਆਸ਼ੂ ਮੋਂਗੇ ਨੂੰ ਮਾਰਨਾ ਚਾਹੁੰਦਾ ਸੀ ਕਦੇ ਵੀ, ਜੇ ਮਾੜੀ ਮੋਟੀ, ਕਿਉਂਕਿ ਉਹ ਛੋਟੇ ਛੋਟੇ ਨਾ ਉਹਨਾਂ ਨੇ ਮਰਵਾਇਆ। ਹੁਣ ਜਿਹੜਾ ਮੁੰਡਾ ਵਿੱਚ ਯੂਵੀ ਸੀਗਾ ਉੱਥੇ ਹਨਾ, ਉਹ ਸਾਡਾ ਸੱਜਣ ਏ, ਇਹ ਵੀ ਸਾਡੇ ਸੱਜਣ। ਅਸੀਂ ਤਾਂ ਵਿੱਚ ਇਹਨਾਂ ਨੂੰ ਕੰਪਰੋਮਾਈਜ਼ ਕਰਾਇਆ ਕਿ ਤੁਸੀਂ ਆਪਸ 'ਚ ਨਾ ਲੜੋ। ਇਹਨਾਂ ਨੇ ਫਿਰ ਉਹ ਮੁੰਡਾ ਟੈਟੂ ਬਣਵਾਉਣ ਗਿਆ ਉੱਥੇ। ਹੁਣ ਉਹ ਨਾ ਤਾਂ ਮੈਨੂੰ ਦੱਸੇਗਾ ਤੇ ਨਾ ਅਮਰੀਕੇ ਨੂੰ ਦੱਸੇਗਾ ਨਾ ਕਿਸੇ ਨੂੰ। ਉਹ ਟੈਟੂ ਬਣਵਾਉਂਦਾ ਵਾ ਉੱਥੇ ਬੈਠਾ। ਉੱਥੇ ਆ ਜਾਂਦੇ ਨੇ ਮੁੰਡੇ, ਆ ਕੇ ਗੋਲੀਆਂ ਮਾਰਦੇ ਨੇ, ਉਹ ਅੱਗੋਂ ਉਹ ਮਾਰ ਦਿੰਦਾ, ਉਹ ਉਹ ਆਸ਼ੂ ਦੇ ਵੱਜਦੀ, ਉਹ ਮਰ ਜਾਂਦਾ। ਉੱਥੇ ਹੁਣ ਸਾਡਾ ਕੀ ਕਸੂਰ ਏ? ਸਾਡਾ ਨਾਮ ਪਰਚੇ ਐਸਐਸਪੀ ਸਾਹਿਬ ਦੇ ਬਿਆਨ ਨੇ, ਜਿਹੜੇ ਆਪਣੇ ਡੀਆਈਜੀ ਸਾਹਿਬ ਨੇ ਵੀਰ ਸਿੰਘ ਹਾਂ, ਤੇ ਉਹ ਮੈਂ ਬੜੀ ਇੱਜ਼ਤ ਕਰਦਾ ਉਹਨਾਂ ਦੀ ਕਿ ਆ ਮੈਂ ਇਹਨਾਂ ਦਾ ਸਾਰੀ ਵੇਖਦਾ ਰਹਿੰਦਾ ਪਿੱਛੇ, ਚਲੋ ਵਧੀਆ ਵਧੀਆ ਇਨਸਾਨ ਨੇ ਜੀ, ਅਫਸਰ ਬਹੁਤ ਵਧੀਆ ਨੇ। ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਅਹ, ਪਹਿਲਾਂ ਕਿਹਾ ਕਿ ਕੁੜੀ ਦਾ ਮਾਮਲਾ ਹੈ, ਆਪਸ 'ਚ ਲੜੇ ਨੇ, ਅਗਲੇ ਦਿਨ ਤੁਸੀਂ ਇੱਕ ਆਸ਼ੀਸ਼ ਚੋਪੜਾ ਗੈਂਗ ਬਣਾਤਾ ਕਿ ਇਹ ਉਹਦੇ ਬੰਦੇ ਨੇ ਆਪਣਾ ਆਸ਼ੀਸ਼ ਨੇ ਕਰਵਾਇਆ ਕੰਮ, ਪਹਿਲੇ ਨੰਬਰ ਤੇ ਨਾਮ ਮੇਰਾ ਪਾਤਾ। ਐਵੇਂ ਉਹ ਅਮਰੀਕਾ ਏ, ਅਮਰੀਕਾ ਕਦੀ ਕਦੀ ਵੀ ਨਹੀਂ ਚਾਹ ਸਕਦਾ ਆਸ਼ੂ ਮਰੇ। ਅਮਰੀਕੇ ਨੂੰ ਕੱਲ ਫਰੀਦਕੋਟ ਜੇਲ੍ਹ 'ਚ ਉਹਦਾ ਅਮਰੀਕੇ ਦੇ ਪਿਓ, ਉਹਦਾ ਭਰਾ ਸਰ, ਦੋ ਭਰਾ, ਦੋਵਾਂ ਦੇ ਪਰਚਾ ਪਾਤਾ। ਉਹ ਉਹ ਨਾ ਉਹਦਾ ਪਿਓ ਤੇ ਉਹਦਾ ਭਰਾ ਹਸਪੀਟਲ, ਜਿਹੜਾ ਮੁੰਡਾ ਮਰਿਆ ਉਹਦੇ ਕੋਲ ਉਹਦਾ ਪਤਾ ਲੈਣ ਗਿਆ, ਉਹਦੇ ਸਾਹ ਚੱਲਦੇ ਪਏ ਉਦੋਂ ਕਿ ਉੱਥੇ ਗਏ ਨੇ, ਉੱਥੇ ਪੁਲਿਸ ਨੇ ਉਹਨਾਂ ਨੂੰ ਫੜ ਲਿਆ, ਉਹਦੇ ਪਿਓ ਦੇ ਭਰਾ ਦੇ, ਉਹਦਾ ਭਰਾ ਹੈਂਡੀਕੈਪ ਹੈ ਜਿਹਦੇ ਤੇ ਪਰਚਾ ਹੋਇਆ, ਅੰਗਰੇਜ਼ ਹੈਂਡੀਕੈਪ, ਉਹ ਵਿਚਾਰਾ ਕੀ ਕਰ ਲੇਗਾ? ਉਹਦਾ ਨੋਰਮਲ ਬੰਦਾ ਹੈਂਡੀਕੈਪ ਬੰਦਾ ਹੈਂਡੀਕੈਪ ਤੁਰਦਾ, ਤੇ ਨਾਲ ਉਹਦਾ ਪਿਓ ਪਚਵੰਜਾ ਸਾਲ ਉਮਰ ਪਿਓ ਦੀ, ਉਹਨਾਂ ਨੇ ਪਰਚਾ ਪਾਤਾ ਨਾਲ ਬੇਫਜ਼ੂਲ। ਇਹ ਕੀ ਕਾਨੂੰਨ ਹੈ? ਇਹ ਕਾਨੂੰਨ ਅਸੀਂ ਕਾਨੂੰਨ ਤੋਂ ਸਰਸੋਂ ਵਾਲਾ ਜਿਹੜਾ ਕਾਂਡ ਹੋਇਆ ਮੇਰਾ ਉਹਦੇ 'ਚ ਸਰ ਵਾਹਿਗੁਰੂ ਨੂੰ ਜਾਣ ਦੇਣੀ, ਮੇਰਾ ਇੱਕ ਪਰਸੈਂਟ ਉਹਦੇ 'ਚ ਰੋਲ ਨਹੀਂ ਹੈਗਾ। ਮੈਂ ਤਾਂ ਮੈਂ ਚਾਹਾਂਗਾ ਮੇਰੇ ਬੰਦੇ ਆਪਸ ਵਿੱਚ ਲੜਨ, ਇਹਨਾਂ ਦੀ ਕੋਈ ਗਾਲਾਂ ਕੁੜੀਆਂ ਪਿੱਛੇ ਕੋਈ ਗੱਲਾਂ ਹੋਈਆਂ ਇਹਨਾਂ ਦੀਆਂ, ਇਹ ਉਸ ਚੀਜ਼ ਪਿੱਛੇ ਲੜੇ ਨੇ। ਤੇ ਹੁਣ ਇੱਕ ਇੱਕ ਦਿਨ ਪਹਿਲਾਂ ਐਸਐਸਪੀ ਸਾਹਿਬ ਤੇ ਡੀਆਈਜੀ ਸਾਹਿਬ ਇਹ ਬਿਆਨ ਦੇ ਰਹੇ ਨੇ ਕਿ ਇਹ ਇਹ ਗੈਂਗਵਾਰ ਨਹੀਂ ਹੈਗੀ, ਇਹ ਕੁੜੀਆਂ ਦਾ ਮੈਟਰ ਹੈ। ਇਹ ਅਗਲੇ ਦਿਨ ਸਵੇਰੇ ਉੱਠਦਾ ਤੇ ਨਾਮ ਮੇਰਾ ਚੱਲਣ ਡਿਆ, ਮੇਰਾ ਨਾਮ ਪਾਤਾ ਪਰਚੇ ਦੇ। ਮੂੰਹੋਂ ਬਿਆਨ ਤੁਸੀਂ ਇਹਨਾਂ ਦੇ ਸੁਣੋ, ਐਸਐਸਪੀ ਸਾਹਿਬ ਦੇ, ਡੀਆਈਜੀ ਸਾਹਿਬ ਦੇ ਬਿਆਨ ਇਹਨਾਂ ਨੇ ਦਿੱਤੇ, ਕੁੜੀਆਂ ਦੀ ਲੜਾਈ ਹੈ। ਹੁਣ ਹੁਣ ਨਾ ਹੁਣ ਮੁੰਡੇ ਇਹਨਾਂ ਨੇ ਰਾਤ ਫੜੇ ਨੇ, ਇਹਨਾਂ ਨੇ ਸਵੇਰੇ ਉਹਨਾਂ ਦੇ ਗੋਲੀਆਂ ਮਾਰੀਆਂ, ਐਨਕਾਊਂਟਰ ਚਲੋ ਜੋ ਵੀ ਕੀਤਾ ਨਾ, ਮੈਨੂੰ ਉਸ ਚੀਜ਼ ਨਾਲ ਕੋਈ ਦਿੱਕਤ ਨਹੀਂ। ਉਹ ਮੁੰਡਿਆਂ ਨੂੰ ਪੁੱਛੋ ਕਿ ਆਸ਼ੀਸ਼ ਦਾ ਕੋਈ ਹੈਗਾ ਰੋਲ?